Ludhiana ਦੇ ਪੱਖੋਵਾਲ ਰੋਡ ਵਿਖੇ ਆਮ ਆਦਮੀ ਪਾਰਟੀ Ludhiana ਦੀ ਸਮੁੱਚੀ ਲੀਡਰਸ਼ਿਪ ਦੇ ਵੱਲੋਂ ਇੰਡਸਟਰੀ ਦੇ ਲੋਕਾਂ ਦੇ ਨਾਲ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵੈਸਟ ਤੋਂ ਵਿਧਾਇਕ ਗੁਰਪ੍ਰੀਤ ਗੋਗੀ, ਸੈਂਟਰਲ ਤੋਂ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਮੌਜੂਦ ਰਹੇ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਨੇ ਦੱਸਿਆ ਕਿ ਜੋ ਵੀ ਇੰਡਸਟਰੀ ਭਾਈਚਾਰੇ ਦੇ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ।
ਅੱਜ ਦੀ ਜਿਹੜੀ ਮੀਟਿੰਗ ਹੈ, ਇੱਕ ਇਹ ਕਹਿ ਸਕਦੇ ਕਿ ਇੰਡਸਟਰੀ ਦੀ ਇੱਕ ਆਪਣੇ ਆਪਣੇ ਉਹਨੇ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਪ੍ਰੋਬਲਮਸ ਆ ਰਹੀਆਂ ਨੇ ਜਾਂ ਜੋ ਫੇਸ ਕਰ ਰਹੇ ਨੇ, ਉਹਨੂੰ ਉਹਨਾਂ ਨੇ ਐਕਸਪਲੇਨ ਕੀਤਾ ਵਾ। ਔਰ ਮੈਨੂੰ ਲੱਗਦਾ ਵੀ ਕੋਈ ਐਸੀ ਪ੍ਰੋਬਲਮਸ ਨਹੀਂ ਹੈ ਜਿਹੜੀਆਂ ਕਲੀਅਰ ਨਹੀਂ ਕੀਤੀਆਂ ਜਾ ਸਕਦੀਆਂ ਜਾਂ ਜਿਨ੍ਹਾਂ ਦਾ ਕੋਈ ਸੋਲਿਊਸ਼ਨ ਨਹੀਂ ਹੈ। ਇਹਨਾਂ ਸਾਰੀਆਂ ਜਿੰਨੀਆਂ ਪ੍ਰੋਬਲਮਸ ਉਹਨਾਂ 'ਚ ਸਭ ਦਾ ਸੋਲਿਊਸ਼ਨ ਹੈ ਔਰ ਆਲਰੇਡੀ ਇਹਦੇ ਲਈ ਇੱਕ ਰਫ ਸਾਈਟ ਪਲਾਨ ਜਿਹੜੇ ਨੇ ਤਿਆਰ ਕਰਨ ਦੇ ਹੋ ਚੁੱਕੇ ਨੇ, ਸਾਰੇ ਦੇ ਸਾਰਾ ਸਟਰਕਚਰ ਬਣ ਚੁੱਕਿਆ ਵਾ। ਜਿਸ ਤਰ੍ਹਾਂ ਸਾਡੇ ਪੱਪੀ ਪ੍ਰੈਸ਼ਰ ਜੀ ਨੇ ਕਿਹਾ ਵਾ ਕਿ ਇਸ ਚੀਜ਼ ਦਾ ਜਿਹੜਾ ਸਾਰੇ ਦਾ ਸਾਰਾ ਸਰਕਲ ਹੈ, ਜੋ ਵੀ ਉਹਨਾਂ ਨੇ ਪ੍ਰੋਬਲਮ ਰੱਖੀਆਂ ਨੇ, ਉਹ 101% ਉਹਨਾਂ ਨੇ ਕਿਹਾ ਵੀ ਬਿਲਕੁਲ ਠੀਕ ਨੇ ਔਰ ਅਸੀਂ ਉਹਨੂੰ ਕਵਰ ਕਰਕੇ ਔਰ ਕਲੀਅਰ ਕਰਕੇ ਹੀ ਦੇਵਾਂਗੇ। ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਚੀਜ਼ਾਂ ਦੀ ਇਹਨਾਂ ਨੇ ਪ੍ਰੋਬਲਮ ਸੀ, ਬਹੁਤ ਮਾਈਨਰਸ ਨੇ ਔਰ slowly within a short and period, ਜਿਵੇਂ ਕਾਰਗੋ ਲਈ ਜਾਂ ਸਮਾਨ ਲਈ, ਟਰਾਂਸਪੋਰਟਰ ਲਈ ਜਾਂ ਬਾਕੀ ਚੀਜ਼ਾਂ ਲਈ ਜਾਂ ਸਟੇ ਲਈ ਜਾਂ ਜਿੰਨੇ ਵੀ GST ਤੇ ਰੱਖੇ ਹੋਏ ਨੇ ਬਾਕੀ ਸਾਰੇ, ਮੈਨੂੰ ਲੱਗਦਾ almost we cover within short and period ਔਰ ਮੇਰੇ ਖਿਆਲ ਹੋ ਜਾਣਗੇ।
Ludhiana Live ਦੇ ਲਈ ਟਿੰਗਾ ਚਾਰ ਦੀ ਰਿਪੋਰਟ।